ਡਾਕਟਰ ਜਸਪਾਲ। ਅੱਜ ਅਸੀਂ ਕੰਢੀ ਦੇ ਪਿੰਡ ਖਾਨਪੁਰ, ਜਿਹੜਾ ਕਿ ਹਰਿਆਣਾ ਸ਼ਹਿਰ ਆ, ਉਹਦੇ ਲਾਗੇ ਹੈ, ਉੱਥੇ ਆਏ ਹਾਂ, ਜਿੱਥੇ ਕਿ ਆਪਣਾ ਇੱਕ ਬੜਾ ਉੱਦਮੀ ਕਿਸਾਨ ਸ਼੍ਰੀ ਪੁਸ਼ਪਿੰਦਰ ਰੋੜੀ, ਜਿਹੜੇ ਕਿੱਤੇ ਵਜੋਂ ਇੰਜੀਨੀਅਰ ਹਨ ਤੇ ਬਹੁਤ ਵਧੀਆ ਆਪਣੀ ਬਾਗਬਾਨੀ ਦਾ ਕਿੱਤਾ ਕਰ ਰਹੇ ਆ। ਸੋ ਉਹਨਾਂ ਨੇ, ਜਿੱਦਾਂ ਆਪ ਨੂੰ ਪਤਾ ਹੈ ਕਿ ਜਿਹੜਾ ਹੁਸ਼ਿਆਰਪੁਰ ਜ਼ਿਲ੍ਹਾ ਸਾਰੇ ਪੰਜਾਬ ਚੋਂ ਅੰਬਾਂ ਲਈ ਬਹੁਤ ਮਸ਼ਹੂਰ ਆ। ਸੋ ਇਹ ਏਰੀਆ ਕਦੀ ਅੱਜ ਤੋਂ 35, 40, 50 ਸਾਲ ਪਹਿਲਾਂ ਇੱਥੇ ਅੰਬ ਹੀ ਅੰਬ ਸਨ। ਕੋਈ ਇਹੋ ਜਿਹਾ ਘਰ ਨਹੀਂ ਸੀ, ਕੋਈ ਇਹੋ ਜਿਹੀ ਜ਼ਮੀਨ ਨਹੀਂ ਸੀ ਜਿੱਥੇ ਇੱਥੇ ਅੰਬ ਨਾ ਹੋਣ। ਸੋ ਆਹ ਜਿਹੜਾ ਏਰੀਆ, ਇੱਥੇ ਵੀ 35-40 ਕਿੱਲੇ ਦਾ ਅੰਬ ਸੀ। ਇਸ ਤੋਂ 1 ਕਿਲੋਮੀਟਰ ਦੂਰ ਪੜਾਅ ਆ, ਉੱਥੇ ਵੀ 20-25 ਏਕੜਾਂ ਦਾ ਬਾਗ ਸੀ। ਇਹ ਤੋਂ ਅਗਾਂਹ ਮੇਰਾ ਪਿੰਡ ਆ, ਇੱਥੋਂ 1 ਕਿਲੋਮੀਟਰ ਦੂਰ, ਉੱਥੇ ਵੀ ਸਾਡਾ 20-25 ਕਿੱਲਿਆਂ ਦਾ ਬਾਗ ਸੀ। ਪਰ ਉਹ ਸਾਰੇ ਬਾਗ ਅਲੋਪ ਹੋ ਗਏ ਆ, ਖਤਮ ਹੋ ਗਏ ਆ। ਉਹਦੇ ਕੁਛ ਕਾਰਨ ਆ, ਉਹਦੀ ਆਪਾਂ ਗੱਲ ਬਾਅਦ 'ਚ ਕਰਾਂਗੇ। ਆਹ ਜਿਹੜਾ ਬੂਟਾ ਆ, ਇਹ ਹਰਿਆਣੇ ਦੀ ਕੰਘੀ ਦਾ ਬੂਟਾ ਆ, ਜਿਹੜਾ ਕਿ ਪੜਾਅ ਵਿੱਚ ਬੂਟਾ ਲੱਗਾ ਸੀ, ਉੱਥੋਂ ਇਹਨਾਂ ਨੇ ਗ੍ਰਾਫਟ ਕਰਕੇ ਬਣਾ ਲਿਆ ਸੀ। ਸੋ ਦੇਖੋ ਇਹਦੀ ਕਿੰਨੀ ਜ਼ਿਆਦਾ ਵਧੀਆ ਇਹਦੀ ਅੰਬੀਆਂ ਹੁਣ ਬਣ ਗਈਆਂ, ਇੰਨੀ ਇਹਦੀ ਸੈਟਿੰਗ ਹੋਣੀ ਆ। ਇਹ ਚੂਪਣ ਲਈ ਬਹੁਤ ਹੀ ਬਿਹਤਰੀਨ ਆ। ਇਹਦੇ ਨਾਲ ਜਿਹੜਾ ਆਹ ਬੂਟਾ ਆ, ਇਹ ਇਹਨਾਂ ਨੇ ਮਾਲਟੇ ਦਾ ਬੂਟਾ ਆ। ਸੋ ਇਹ ਕਿੱਦਾਂ ਓਰੀ ਸਾਹਿਬ ਨੇ ਬੂਟੇ ਮੇਨਟੇਨ ਕੀਤੇ ਆ, ਉਹਦੇ ਬਾਰੇ ਆਪਾਂ ਆਓ ਓਰੀ ਸਾਹਿਬ ਨਾਲ ਗੱਲਬਾਤ ਕਰੀਏ। ਮੈਂ ਪਹਿਲਾਂ ਹੀ ਗੱਲ ਕੀਤੀ ਕਿ ਆਪਾਂ ਸ਼੍ਰੀ ਪੁਸ਼ਪਿੰਦਰ ਰੋੜੀ ਨਾਲ ਗੱਲ ਕਰਾਂਗੇ ਕਿ ਉਹਨਾਂ ਨੇ ਜਿਹੜੀਆਂ ਅੰਬਾਂ ਦੀਆਂ ਵਰਾਇਟੀਆਂ ਉਹਨੂੰ ਕਿੱਦਾਂ ਸਾਂਭਿਆ ਆ, ਕਿਉਂਕਿ ਜਿਹੜੀਆਂ ਸਾਡੀਆਂ ਅੰਬਾਂ ਦੀਆਂ ਪਿਛਲੀਆਂ ਵਰਾਇਟੀਆਂ ਜਿਹੜੀਆਂ ਖਰਾਬ ਹੋ ਚੁੱਕੀਆਂ, ਜਿੱਦਾਂ ਮੈਂ ਕੰਘੀ, ਹਰਿਆਣੇ ਦੀ ਕੰਘੀ ਦੀ ਗੱਲ ਕੀਤੀ ਆ, ਉਹ ਵੀ ਸੁੱਕ ਚੁੱਕਾ ਆ। ਹੋਰ ਵੀ ਕੂਕਿਆਂ ਦੀ ਛੱਲੀ ਆ ਜਾਂ ਹੋਰ ਜਿਹੜੀਆਂ ਬੈਸਟ ਵਰਾਇਟੀਆਂ ਸਾਡੀਆਂ ਖਤਮ ਹੋ ਗਈਆਂ। ਸੋ ਓਰੀ ਪਰਿਵਾਰ ਆ, ਇਹ ਸਾਡੇ ਹਰਿਆਣੇ ਇਹ ਰਹਿੰਦੇ ਆ, ਪਰ ਇਹਨਾਂ ਦੀ ਜ਼ਮੀਨ ਖਾਨਪੁਰ ਪਿੰਡ 'ਚ ਆ। ਸੋ ਉਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ। ਨਾਲ ਸਾਡੇ ਲੰਬੜਦਾਰ ਮਲਕੀਤ ਸਿੰਘ ਆ ਕਿ ਜਿਹੜੇ ਪੋਸਟ ਗ੍ਰੈਜੂਏਟ ਕਰਕੇ ਉਹ ਵੀ ਖੇਤੀ ਦਾ ਕਿੱਤਾ ਕਰਦੇ ਆ। ਇਹਨਾਂ ਤੋਂ ਆਪਾਂ ਜਿਹੜੇ ਕੰਢੀ 'ਚ ਬਾਗ ਸੁੱਕਣ ਦੇ ਕੀ ਮੁੱਖ ਕਾਰਨ ਆ, ਕਿਉਂ ਲੋਕਾਂ ਨੇ ਬਾਗ ਪੱਟ ਦਿੱਤੇ ਜਾਂ ਖਤਮ ਹੋ ਗਏ, ਉਹਦੇ ਕਾਰਨ ਪੁੱਛਾਂਗੇ। ਪਹਿਲਾਂ ਮੈਂ ਓਰੀ ਜੀ ਨੂੰ ਪੁੱਛਾਂਗਾ ਕਿ ਸਰ, ਤੁਸੀਂ ਇਹ ਜਿਹੜੇ ਆਪਣੇ ਅੰਬਾਂ ਦੇ ਬੂਟੇ ਆ, ਇਹਨੂੰ ਮੇਨਟੇਨ ਕਿੱਦਾਂ ਕੀਤਾ, ਕਿੱਥੋਂ ਲਿਆਂਦੀਆਂ, ਕਿੱਦਾਂ ਕੀਤਾ, ਕਿਹਨੂੰ ਸ਼ੌਂਕ ਸੀ?
ਡਾਕਟਰ ਸਾਹਿਬ, ਇੱਦਾਂ ਹੈ ਕਿ ਮੇਰੇ ਫਾਦਰ ਸਾਹਿਬ ਨੂੰ ਇਹਦਾ ਅੰਬਾਂ ਦਾ ਕਾਫੀ ਸ਼ੌਕੀਨ ਹੈਗੇ ਉਹ ਸ਼ੁਰੂ ਤੋਂ।
ਸ਼ੁਰੂ ਤੋਂ ਕਾਫੀ ਸ਼ੌਕੀਨ ਹੈਗੇ ਆ। ਉਹਨਾਂ ਨੇ ਇਹ ਵੈਰਾਈਟੀਆਂ ਜਿਹੜੀਆਂ ਅਲੱਗ-ਅਲੱਗ ਬਾਗਾਂ ਦੇ ਵਿੱਚੋਂ ਕਲੈਕਟ ਕੀਤੀਆਂ। ਇਹ ਕੰਘੀ ਆ, ਇਹ ਲਿਆਂਦਾ ਸੀ ਉਹਨਾਂ ਨੇ ਪੜਾਅ ਦੇ ਵਿੱਚ, mother plant ਇਹਦਾ ਹੁੰਦਾ ਸੀ ਬੜਾ ਵੱਡਾ।
ਮੇਨ ਹੈਗਾ ਉੱਥੇ।
ਹਾਂਜੀ, ਉੱਥੇ ਹੁੰਦਾ ਸੀ। ਹੁਣ ਤਾਂ ਸ਼ਾਇਦ ਡਿੱਗ ਗਿਆ ਉਹ।
ਖੜ੍ਹਾ ਸੁੱਕਾ ਆ?
ਹਾਂਜੀ, ਸੁੱਕਾ ਆ ਉਹ। ਉਹ ਉੱਥੋਂ ਲਿਆਂਦੀ ਸੀ ਇਹ ਅੱਜ ਤੋਂ ਤਕਰੀਬਨ 20-22 ਸਾਲ ਪਹਿਲਾਂ। ਓਕੇ। ਉਦੋਂ ਉਹਨਾਂ ਨੇ ਗ੍ਰਾਫਟ ਕੀਤਾ ਸੀ। ਸਾਡੇ ਇੱਥੇ ਲਾਗੇ ਡੋਗਰਿਆਂ ਦਾ ਬਾਗ ਹੁੰਦਾ ਸੀ ਖਾਨਪੁਰ ਦੇ ਵਿੱਚ ਹੀ, ਬੜਾ ਮਸ਼ਹੂਰ ਬਾਗ ਹੁੰਦਾ ਸੀ। ਉਹਦੇ ਵਿੱਚ ਬਹੁਤ ਵਧੀਆ ਵੈਰਾਈਟੀਆਂ ਹੁੰਦੀਆਂ ਸੀ, ਜਿੱਦਾਂ ਅੰਬਾਂ ਦਾ ਨਾਮ ਹੁੰਦਾ ਸੀ ਲਾਲਟੇਨ ਜਾਂ ਉਹ ਰਟੌਲ।
ਇੱਕ ਲੱਡੂ ਦੁਧੀਆ ਵੀ ਹੁੰਦੇ ਸੀ।
ਹਾਂਜੀ, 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 ਹਾਂਜੀ। ਉਹ ਰਟੌਲ ਹੁੰਦਾ ਸੀ। ਮੇਰੇ ਕੋਲ ਇੱਕ ਰਟੌਲ ਦਾ ਵੀ ਬੂਟਾ ਹੈਗਾ ਜੀ। ਉਹ ਫਾਦਰ ਸਾਹਿਬ ਨੇ ਬੜੇ
ਉਹ ਕਹਿੰਦੇ ਰਟੌਲ ਤਾਂ ਪਾਕਿਸਤਾਨ ਤੋਂ।
ਹਾਂਜੀ, ਉਹ ਐਕਚੁਅਲੀ ਉਹਨਾਂ ਦੇ ਬਜ਼ੁਰਗ ਪਤਾ ਨਹੀਂ ਜੀ ਕਿੱਥੋਂ ਲੈ ਕੇ ਆਏ ਸੀ ਉਹ। ਅੱਛਾ। ਉਹਦੇ ਬਾਰੇ ਪੂਰੀ ਜਾਣਕਾਰੀ ਮੈਨੂੰ ਨਹੀਂ, ਸ਼ਾਇਦ ਫਾਦਰ ਸਾਹਿਬ ਨੂੰ ਮੇਰਿਆਂ ਨੂੰ ਹੋਵੇ। ਤਾਂ ਉਹ ਰਟੌਲ ਵੀ ਵੈਰਾਈਟੀ ਹੈਗੀ ਆ, ਸੰਧੂਰੀ ਗੋਲਾ ਹੈਗਾ ਆ, ਠੀਕ ਹੈ ਨਾ?
ਇੱਕ ਤੁਸੀਂ ਲੀਚੀ ਦੀ ਗੱਲ ਕਰਦੇ ਕਿ ਲੀਚੀ?
ਉਹ ਜਸਟ ਲਾਈਕ ਇਹ ਤੁਸੀਂ ਮੇਰੇ ਨਾਲ ਚਲੋ ਜੀ, ਮੇਰੇ ਉਹਨੂੰ ਫਰੂਟ ਲੱਗਾ ਆ, ਅੱਛੀ ਫਰੂਟਿੰਗ ਆ ਉਸ ਅੰਬ ਨੂੰ। ਤੁਸੀਂ ਜਾ ਕੇ ਦੇਖੋ, ਉਹ ਲੀਚੀ ਟਾਈਪ, ਮਤਲਬ ਐਸੇ ਤੁਸੀਂ ਫਲ ਦੇਖੋ, ਉਹਦੇ ਉੱਤੇ, ਮਤਲਬ ਅੰਬੀ ਦੇ ਉੱਤੇ ਹੀ ਇੰਨਾ ਰੰਗ ਆ, ਉਹ ਲੀਚੀ ਵਰਗਾ ਲੱਗਦਾ ਦੇਖਣ ਨੂੰ। ਤਾਂ ਜਦੋਂ ਉਹ ਮੈਚੁਰਿਟੀ ਤੇ ਆ ਜਾਂਦਾ ਤਾਂ ਉਹ ਜਸਟ ਲਾਈਕ ਏ ਸੇਬ, ਐਪਲ। ਇੰਨੀਆਂ ਅੱਛੀਆਂ ਵੈਰਾਈਟੀਆਂ ਆ ਸਾਡੇ, ਮਤਲਬ ਬਾਗ ਕੁਛ ਕਹਿ ਸਕਦੇ ਜੀ ਕਿ ਵਾਟਰ ਲੈਵਲ ਡਾਊਨ ਹੋਣ ਕਰਕੇ ਜਾਂ ਕਈ ਸਾਲ ਨਾ ਲੱਗਣ ਕਰਕੇ, ਕੋਹਰਾ ਪੈਣ ਕਰਕੇ ਬਾਗ ਸੁੱਕੇ ਜਾਂ ਲੋਕਾਂ ਨੇ ਵਢਾ ਤੇ ਉਹ, ਤੇ ਵੈਰਾਈਟੀਆਂ ਬਹੁਤ ਜ਼ਿਆਦਾ ਸਾਡੇ ਇੱਥੋਂ ਖਤਮ ਹੋ ਚੁੱਕੀਆਂ।
ਦੋਸਤੋ, ਜਿਹੜੀ ਵੈਰਾਈਟੀਆਂ ਦੀ ਗੱਲ ਮੈਂ ਬਾਅਦ ਵਿੱਚ ਕਰੂੰਗਾ, ਇੱਕ ਦਿਨ ਵੱਖਰੀ ਵੀਡੀਓ ਬਣਾਊਂਗਾ ਕਿ ਇਹਨਾਂ ਦੇ ਜਿਹੜੇ ਪਾਪਾ, ਉਹ ਮੇਰੇ ਵੀ ਬਹੁਤ ਚੰਗੇ ਦੋਸਤ ਆ ਤੇ ਉਹਨਾਂ ਨੂੰ ਵੀ ਉਸ ਇੰਟਰਵਿਊ 'ਚ ਸ਼ਾਮਲ ਕਰਾਂਗੇ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਨੌਲੇਜ ਆ। ਜਿੱਦਾਂ ਇੱਥੇ ਮੈਂ ਇੱਕ ਦਿਨ ਗੱਲ ਕੀਤੀ ਸੀ ਕਿ ਬਾਦਸ਼ਾਹ ਦਾ ਟੋਭਾ ਬਹੁਤ ਲੋਕਾਂ ਨੂੰ ਨਹੀਂ ਪਤਾ ਉਹਦੇ ਬਾਰੇ, ਮੇਰੇ ਫਾਦਰ ਸਾਹਿਬ ਨੂੰ ਪਤਾ ਸੀ। ਉਹ ਕਹਿੰਦੇ ਕਿ ਸਾਡੇ ਪਿਤਾ ਜੀ ਦੱਸਦੇ ਕਿ ਸਾਡੇ ਪਿੰਡ ਕੋਲ ਦੀ ਖੱਚਰਾਂ ਤੇ ਮਿੱਟੀ ਗਈ ਸੀ ਉੱਧਰ ਨੂੰ, ਪਾਕਿਸਤਾਨ ਲਾਹੌਰ ਨੂੰ। ਸੋ ਇੱਦਾਂ ਹੀ ਇਹਨਾਂ ਦੇ ਫਾਦਰ ਸਾਹਿਬ ਨੂੰ ਬਹੁਤ ਇੰਟਰਸਟ ਆ, ਭਾਵੇਂ ਕਿ ਉਹ ਹਾਰਟੀਕਲਚਰ ਬਾਰੇ ਨਹੀਂ ਪੜ੍ਹਿਆ, ਪਰ ਮੇਰੇ ਤੋਂ ਵੱਧ ਉਹਨਾਂ ਦੀ ਗ੍ਰਾਫਟਿੰਗ ਸਕਿੱਲ ਆ। ਉਹ ਜਿਹੜਾ ਬੂਟਾ ਗ੍ਰਾਫਟ ਜਾਂ ਵੱਢ ਕਰਦੇ ਆ, ਉਹ 100% ਚੱਲਦਾ ਆ। ਜੇ ਨਾਈਫ ਵੀ ਕਹੀਏ, ਉਹਨਾਂ ਤੋਂ ਐਡੇ ਵਧੀਆ ਨਾਈਫ ਨੇ, ਸਧਾਰਨ ਨਾਈਫਾਂ ਨਾਲ ਉਹ ਕੰਮ ਕਰਦੇ ਆ। ਇਹ ਜਿੱਦਾਂ ਹੁਣ ਸ਼੍ਰੀ ਪੁਸ਼ਪਿੰਦਰ ਜੀ ਆ, ਇਹਨਾਂ ਨੇ ਵੀ ਕੋਈ ਅੰਬ ਜਿਹੜੇ ਬਤਾਊਆਂ ਦੇ ਵਾਈਲਡ ਵੈਰਾਈਟੀਜ਼ ਲਾਈਆਂ ਆ, ਉਹਦੇ ਤੇ ਗ੍ਰਾਫਟਿੰਗ ਆਪ ਖੁਦ ਕਰਦੇ ਆ, ਉਹਦੇ ਤੇ ਟਮਾਟਰ ਨੂੰ ਵੀ ਕਰਦੇ ਆ। ਚਲੋ, ਉਹ ਡਿਫਰੈਂਟ ਸੈਗਮੈਂਟ 'ਚ ਗੱਲ ਕਰਾਂਗੇ। ਸੋ ਇਹ ਆਪਣੇ ਆ ਸਾਰੀਆਂ ਹੀ ਜਿਹੜੀਆਂ ਸਬਜ਼ੀਆਂ ਡਰਿਪ ਇਰੀਗੇਸ਼ਨ ਤੇ ਕਰਦੇ ਆ, ਇੱਕ ਦਿਨ ਆਪਾਂ ਉਹਦੇ ਤੇ ਵੀ ਗੱਲ ਕਰਾਂਗੇ।
ਸੋ ਆਪਾਂ ਹੁਣ ਮਲਕੀਤ ਜੀ ਤੋਂ ਪੜਾਅ ਵਿੱਚ ਜਾ ਕੇ ਪੁੱਛਾਂਗੇ ਕਿ ਆਪਣੇ ਜਿਹੜੇ ਬਾਗਾਂ ਦੇ ਸੁੱਕਣ ਦੇ ਕੀ ਕਾਰਨ ਆ। ਇੱਥੇ ਇਹ ਦੱਸਣਯੋਗ ਆ ਕਿ ਬਜ਼ੁਰਗ ਦੱਸਦੇ ਸੀ ਕਿ ਜਦੋਂ ਇਹ ਜਿਹੜਾ ਮਲਕੀਤ ਸਿੰਘ ਆ, ਇਹਦਾ ਪਿੰਡ ਇਨਾਮੀ ਬਾਗ ਦੇ ਬਿਲਕੁਲ ਨਾਲ ਆ ਤੇ ਇਹਨਾਂ ਦੇ ਜਿਹੜੇ ਪਸ਼ੂ ਆ ਜਾਂ ਇਹ ਉੱਥੋਂ ਹੀ ਆਪਣਾ ਜੀਵਨ ਨਿਰਵਾਹ ਕਰਦੇ ਸੀ। ਪਿਛਲੇ ਸਮਿਆਂ 'ਚ ਪਸ਼ੂ ਬੰਦੇ ਬਾਗਾਂ 'ਚੋਂ ਹੀ ਆਪਣਾ ਜੀਵਨ ਨਿਰਵਾਹ ਕਰਦੇ ਸੀ। ਪਹਿਲਾਂ ਉਹ ਚਟਣੀ ਖਾਂਦੇ ਸੀ, ਫਿਰ ਮੁਰੱਬਾ ਖਾਂਦੇ ਸੀ, ਫਿਰ ਅੰਬ ਚੂਪਦੇ ਸੀ। ਪਸ਼ੂ ਵੀ ਉਹੀ ਅੰਬ ਖਾਂਦੇ ਸੀ। ਸੋ ਪਸ਼ੂਆਂ ਲਈ ਕੋਈ ਵਿਤਕਰਾ ਨਹੀਂ ਸੀ, ਇੱਕੋ ਹੀ, ਜਿੱਦਾਂ ਪਰਮਾਤਮਾ ਨੇ ਕਿਹਾ ਕਿ ਸਾਰੇ ਜੀਵ ਇੱਕੋ ਜਿਹੇ ਆ, ਸਾਰੀਆਂ ਜਾਤੀਆਂ ਇੱਕੋ ਜਿਹੀਆਂ ਆ, ਸਾਰੇ ਧਰਮ ਇੱਕੋ ਜਿਹੇ ਆ। ਸੋ ਇਹਦੀ ਵਿਲੱਖਣ ਜਿਹੜੀ ਐਗਜ਼ਾਮਪਲ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਆਪਣਾ ਭੁੰਗਿਆ ਬਲਾਕ ਦੇ ਜਿਹੜਾ ਹਰਿਆਣਾ ਏਰੀਆ, ਇੱਥੇ ਦੇ ਲੋਕਾਂ ਵਿੱਚ, ਇੱਥੇ ਦੇ ਭਾਈਚਾਰੇ ਵਿੱਚ ਬਹੁਤ ਆ। ਹੁਣ ਆਪਾਂ ਮਲਕੀਤ ਜੀ ਤੋਂ ਪੁੱਛਾਂਗੇ ਕਿ ਕਿਉਂ ਬਾਗ ਸੁੱਕੇ। ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਆਪਾਂ ਸ਼੍ਰੀ ਪੁਸ਼ਪਿੰਦਰ ਰੋੜੀ ਦੇ ਬਾਗ 'ਚ ਗਏ ਸੀ, ਕਿਉਂਕਿ ਅੰਬਾਂ ਦਾ ਸੀਜ਼ਨ ਆ, ਅੰਬਾਂ ਬਾਰੇ ਗੱਲ ਕਰਾਂਗੇ ਕਿ ਬਾਗਾਂ 'ਚੋਂ ਬਾਗ ਕਿਉਂ ਖਤਮ ਹੋ ਗਏ ਦੁਆਬੇ 'ਚੋਂ ਜਾਂ ਹੁਸ਼ਿਆਰਪੁਰ 'ਚੋਂ। ਸੋ ਇਹ ਜਿਹੜਾ ਬੂਟਾ ਆ, ਇਹ ਹਰਿਆਣੇ ਦੀ ਕੰਘੀ ਆ, ਜਿਹੜਾ GN5 variety ਆ ਇਹ ਕੰਘੀਆਂ ਤੋਂ। ਸੋ ਇਹ ਬੂਟਾ ਦੇਖ ਲਓ, ਸੁੱਕ ਗਿਆ ਆ। ਇਹ ਜਦੋਂ ਹੁਸ਼ਿਆਰਪੁਰ ਤੋਂ ਆਪਾਂ ਦਸੂਹਾ ਨੂੰ ਜਾਈਏ, ਪੜਾਅ, ਇੱਥੇ ਇੱਕ ਪੜਾਅ ਇੱਕ ਜਗ੍ਹਾ ਸੀ, ਉਹਦੇ ਉੱਥੇ ਬਿਲਕੁਲ ਖੂੰਜੇ ਤੇ ਬੂਟਾ ਲੱਗਾ ਆ। ਹੁਣ ਮੈਂ ਆਪਣੇ ਲੰਬੜਦਾਰ ਮਲਕੀਤ ਸਿੰਘ ਤੋਂ ਪੁੱਛਾਂਗਾ ਕਿ ਜਿਹੜੇ ਇਸ ਇਲਾਕੇ ਦੇ ਮਹਾਨ ਤੇ ਵਧੀਆ ਸ਼ਖਸੀਅਤ ਆ, ਇਹ ਬੂਟੇ ਸੁੱਕਣ ਦਾ ਕੀ ਕਾਰਨ ਆ, ਕਿਉਂ ਅੰਬਾਂ ਦੇ ਬਾਗ ਇੱਥੇ ਅਲੋਪ ਹੋ ਗਏ? ਜਿੱਦਾਂ ਬਜ਼ੁਰਗ ਦੱਸਦੇ ਕਿ ਇੱਥੇ ਛਾਂ ਹੀ ਹੁੰਦੀ ਸੀ, ਅੰਬਾਂ ਦੇ ਅੰਬ, ਬਾਗਾਂ ਦੇ ਬਾਗ ਸੀਗੇ, ਕਿਉਂ ਸੁੱਕ ਗਏ?
ਧੰਨਵਾਦ ਡਾਕਟਰ ਸਾਹਿਬ। ਸਵਾਗਤ ਹੈ ਤੁਹਾਡਾ ਬਾਗਾਂ ਦੀ ਧਰਤੀ ਇਸ ਹੁਸ਼ਿਆਰਪੁਰ ਜ਼ਿਲ੍ਹੇ ਦੇ ਭੁੰਗਾ ਬਲਾਕ ਦੇ ਵਿੱਚ। ਹਰਿਆਣੇ ਦਾ ਜਿਹੜਾ ਵੀ ਆ ਸਰਾਊਂਡਿੰਗ ਏਰੀਆ, ਇਹ ਸੇਮ ਏਰੀਆ ਦੇ ਵਿੱਚ ਉਹ ਜਾਣਿਆ ਜਾਂਦਾ ਹੁੰਦਾ ਸੀ। ਇੱਥੇ ਫੁੱਟ 2 ਫੁੱਟ ਤੇ ਆਮ ਪਾਣੀ ਅੱਜ ਤੋਂ 20 ਕੁ ਸਾਲ ਪਹਿਲਾਂ ਪਾਇਆ ਜਾਂਦਾ ਸੀ। ਪੜਾਅ ਦੇ ਵਿੱਚ ਆਮ ਕਰਕੇ ਇਹ ਪਾਣੀ ਹੁੰਦਾ ਸੀ, ਕਹਿੰਦਾ ਕਿ ਜੇ ਪਾਣੀ ਪੜਾਅ ਦੇ ਵਿੱਚ ਹੈਗਾ। ਔਰ ਇਹ 20-25 ਸਾਲਾਂ ਦੇ ਵਿੱਚ ਵਾਟਰ ਲੈਵਲ ਦਾ ਇੰਨੀ ਫਲਕਚੁਏਸ਼ਨ ਆਉਣੀ, ਇਹ ਸਾਡੇ ਲਈ ਵੀ ਬੜਾ ਚਿੰਤਾ ਦਾ ਵਿਸ਼ਾ ਆ ਤੇ ਇਹ ਜਿਹੜੇ ਸਾਇੰਟਿਸਟ ਹੈਗੇ ਆ ਜਾਂ ਉਹਨਾਂ ਲਈ ਵੀ ਇਹ ਸੋਚਣ ਦੀ ਕਾਰਨ ਹੈਗੀ ਆ। ਇੱਕ ਤਾਂ ਪਾਣੀ ਨੂੰ ਕੰਜ਼ਰਵ ਕਰਦੇ ਕਰਦੇ ਡੈਮ ਦੀਆਂ ਉਸਾਰੀਆਂ ਸਾਡੇ ਇਲਾਕੇ 'ਚ ਕੰਢੀ ਦੇ ਵਿੱਚ ਬਹੁਤ ਸਾਰੇ ਡੈਮ, ਢੋਲਵਾਹਾ ਡੈਮ, ਜਨੋੜੀ ਡੈਮ, ਮਹਿੰਗੋਵਾਲ ਡੈਮ, ਹੋਰ ਅੱਗੇ ਬਹੁਤ ਸਾਰੇ ਡੈਮ ਬਣਾ ਦਿੱਤੇ। ਉਹ ਇੱਕ ਜਿਹੜਾ ਪਾਣੀ ਦਾ ਨੈਚੁਰਲ ਸੀਗਾ, ਉਹ ਹਰਿਆਣੇ ਤੱਕ ਜਿਹੜਾ ਸਾਨੂੰ ਉਹ ਡੋਮੀਨੇਟ ਕਰਦਾ ਸੀ, ਈਵਨ ਬੁੱਲੋਵਾਲ ਤੱਕ ਡੋਮੀਨੇਟ ਕਰਦਾ ਸੀ। ਉਹ ਸੇਮ ਹੁਣ ਸਾਨੂੰ ਪਤਾ ਚੱਲ ਰਿਹਾ ਕਿ ਉਹ ਡੈਮਾਂ ਦੇ ਫਾਇਦੇ ਨਾ ਹੋ ਕੇ ਸਾਨੂੰ ਕਿਤੇ ਨਾ ਕਿਤੇ ਨੁਕਸਾਨ ਸਿੱਧ ਹੋ ਗਏ। ਉਹ ਕੀ ਹੋ ਗਿਆ, ਵਾਟਰ ਲੈਵਲ ਇੰਨਾ ਡਾਊਨ ਹੋ ਗਿਆ ਕਿ ਜਿਹਦੇ ਨਾਲ ਤਾਂ ਅੰਬ ਸੁੱਕਣੇ ਸ਼ੁਰੂ ਹੋ ਗਏ ਮੇਰੇ ਹਿਸਾਬ ਨਾਲ। ਫਿਰ ਟਾਹਲੀਆਂ ਸਾਡੀਆਂ ਸਾਰੇ ਇਲਾਕੇ ਦੀਆਂ ਸੁੱਕ ਗਈਆਂ। ਹੁਣ ਬਹੁਤ ਸਾਰੇ ਪੌਦੇ ਆ ਜਿਹੜੇ ਏਦਾਂ ਦੇ ਆ ਜਿਨ੍ਹਾਂ ਨੂੰ ਪਾਣੀ ਦੀਆਂ ਡੀਪ ਰੂਟਸ ਆ, ਉੱਥੋਂ ਤੱਕ ਉਹਨਾਂ ਨੂੰ ਨੈਚੁਰਲ ਪਾਣੀ ਨਹੀਂ ਮਿਲਦਾ, ਸੇਮ ਤੋਂ ਪ੍ਰਭਾਵਿਤ ਸੀਗੇ, ਉਹ ਵੀ ਸੁੱਕਣੇ ਸ਼ੁਰੂ ਹੋ ਗਏ। ਤੇ ਮੈਨੂੰ ਲੱਗਦਾ ਕਿ ਉਹ ਜਿਹੜਾ ਨੈਚੁਰਲ ਫਲੋ ਸੀਗਾ, ਵਾਟਰ ਸੀਗਾ, ਉਹਨੂੰ ਆਪਾਂ ਡਿਸਟਰਬ ਕੀਤਾ ਕਿਤੇ ਨਾ ਕਿਤੇ। ਉਹ ਡਿਸਟਰਬੈਂਸ ਦੇ ਕਾਰਨ ਸਾਨੂੰ ਉਹਦੀ ਵੈਜੀਟੇਟਿਵ ਗਰੋਥ, ਉਹਨਾਂ ਦੀ ਪਤਾ ਨਹੀਂ ਫਾਇਦਾ ਹੋਇਆ ਕਿ ਨਹੀਂ ਹੋਇਆ ਉਹਨਾਂ ਚੀਜ਼ਾਂ ਦਾ, ਡੈਮਾਂ ਦਾ, ਪਰ ਸਾਨੂੰ ਨੁਕਸਾਨ ਜ਼ਰੂਰ ਹੋ ਗਿਆ ਕਿ ਉਹਦੇ ਨਾਲ ਸਾਡੀ ਵਾਟਰ ਲੈਵਲ ਜਿਹੜਾ ਕੰਢੀ ਦਾ, ਹੁਣ ਸਾਡਾ ਜਿਹੜਾ ਜਿਹੜੀ ਮੋਟਰ ਆ, ਉਹ 200-300 ਫੁੱਟ ਡੀਪ ਤੇ ਚੱਲਦੀ ਆ। ਤੇ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਹੁਣ ਨਵੇਂ ਬੋਰ 700-800 ਤੇ ਹੋ ਗਈ, ਤਾਂ ਇਹ ਤੋਂ ਅੱਗੇ ਕੀ ਹੈਗਾ? ਜੇ ਉਹ ਸਰਕਾਰ ਜਾਂ ਉਹਨਾਂ ਨੂੰ ਨੈਚੁਰਲ ਫਲੋ ਨੂੰ ਨਹੀਂ ਉਹਦਾ ਕਰਦੀ ਨਾ, ਹਾਂ, ਉਪਾਅ ਕਰਦੀ, ਤਾਂ ਸਾਡੇ ਲਈ ਇਹ ਕੰਢੀ ਏਰੀਆ ਜਿਹੜਾ ਕੋਈ ਬਹੁਤ ਹੀ ਨਾ ਵਧੀਆ ਨਹੀਂ ਹੈਗਾ। ਹੋਰ ਵੀ ਜਿਹੜੇ ਜਿੰਨੇ ਵੀ ਮਾੜੇ ਮੋਟੇ ਦਰਖਤ ਰਹਿੰਦੇ ਆ, ਉਹ ਵੀ ਸੁੱਕ ਜਾਣਗੇ। ਧੰਨਵਾਦ ਜੀ।
ਹੁਣ ਸਾਡੇ ਨਾਲ ਸਰਦਾਰ ਅਰਜਨ ਸਿੰਘ, ਜਿਹੜੇ ਇੱਥੇ ਨਾਲ ਹੀ ਪਿੰਡ ਨੰਗਲ ਕਾਨੂੰਗੋ ਆ, ਉਹ ਵੀ ਸਾਡੇ ਨਾਲ ਇੱਥੇ ਮੌਜੂਦ ਆ। ਸੋ ਇਹਨਾਂ ਦੇ ਪਿੰਡ 'ਚ ਵੀ ਬਹੁਤ ਜ਼ਿਆਦਾ ਬਾਗ ਸੀਗੇ। ਇੱਥੋਂ ਪੜਾਅ ਤੋਂ ਜਦੋਂ ਉੱਧਰ ਨੂੰ ਜਾਈਦਾ ਸੀ ਤੇ ਹਾਜੀਪੁਰ ਪਿੰਡ 'ਚ ਉੱਥੇ ਵੀ ਬਾਗ ਸੀ। ਤੁਸੀਂ ਜਦੋਂ ਆਪਣੇ ਬਚਪਨ ਦੀਆਂ ਕੋਈ ਗੱਲਾਂ ਬਾਤਾਂ ਸੁਣਾਓਗੇ, ਕਿੱਦਾਂ ਅੰਬਾਂ ਬਾਰੇ, ਕੀ ਜਿਹੜੀ ਇੱਕ ਅਖਾਣ ਆ, ਅੰਬੀਆਂ ਨੂੰ ਤਰਸੇਗੀ ਛੱਡ ਕੇ ਦੇਸ਼ ਦੁਆਬਾ, ਕਿਵੇਂ ਤੁਹਾਨੂੰ ਲਾਗੇ ਆਇਓ ਮਲਕੀਤ ਜੀ ਫਿਰ?
ਇਹ ਜਿਹੜਾ ਪੜਾਅ ਦਾ ਏਰੀਆ ਸੀਗਾ, ਇੱਥੇ ਬਹੁਤ ਵਧੀਆ ਅੰਬ, ਦੇਸੀ ਅੰਬ ਸੀਗੇ। ਤਾਂ ਕਿਤੇ ਉਦੋਂ ਨੂੰ ਆਉਣਾ ਤਾਂ ਨਜ਼ਾਰੇ ਨਾਲ ਚੂਪੀ ਦੇ ਸੀਗੇ। ਤੇ ਹੁਣ ਜਿਹੜੀ ਆ ਮੌਸਮ ਥੋੜ੍ਹਾ ਜਿਹਾ ਗਰਮ ਰਹਿੰਦਾ ਕਰਕੇ ਤਾਂ ਬਾਰਿਸ਼ਾਂ ਘੱਟ ਹੋਈਆਂ ਹੁੰਦੀਆਂ ਆ, ਉਹਦੇ ਕਰਕੇ ਬਾਗ ਵਿੱਚੋਂ ਸੁੱਕ ਰਹੇ ਆ। ਤੇ ਇਹੋ ਹੀ ਕਾਰਨ ਆ ਬਈ ਇਹ ਜਿਹੜਾ ਬੂਟੇ ਆ ਜ਼ਿਆਦਾ ਸੁੱਕ ਰਹੇ ਆ।
ਜਿੱਦਾਂ ਜਦੋਂ ਆਪਾਂ ਰੱਕੜ ਤੋਂ ਤੇ ਤੁਹਾਡੇ ਪਿੰਡ ਦੇ ਗੱਭੇ ਉਹ ਬਾਗ ਬਹੁਤ ਸੀ, ਉਹ ਕੀ ਗੱਲ ਹੋਈ, ਉਹਨੂੰ ਕੀ ਗੱਲ ਹੋਈ?
ਉਹ ਉਦੋਂ ਖੇਤੀ ਲਈ ਜ਼ਮੀਨਾਂ ਘੱਟ ਕਰਕੇ ਉਹ ਲੋਕਾਂ ਨੇ ਵਢਾ ਲਏ ਆ।
ਉਹ ਮਾਲਕੀ ਸੀਗੀ?
ਉਹ ਮਾਲਕੀਅਤ ਸੀਗੀ।
ਅੱਛਾ ਜੀ।
ਹਾਂ, ਉਹ ਮਾਲਕੀਅਤ ਸੀਗੀ ਤੇ ਇਸ ਕਰਕੇ ਉਹ ਵਢਾ ਕੇ ਉਹਨਾਂ ਇੱਥੇ ਖੇਤੀ ਬਹੁਤ ਸੋਹਣੀ, ਸਬਜ਼ੀਆਂ ਉੱਥੇ ਹੋ ਰਹੀਆਂ।
ਠੀਕ ਆ, ਠੀਕ ਆ।
ਹਾਂ।
ਸੋ ਉਦੋਂ ਮੰਨ ਲਾ ਤੁਸੀਂ ਜਦੋਂ ਬਚਪਨ ਤੇ ਗੱਲ ਕਰਦੇ ਆ, ਉਦਾਂ ਤੁਹਾਡਾ ਜੀਵਨ ਅੰਬਾਂ ਤੇ ਹੁੰਦਾ ਹੋਣਾ। ਉਦੋਂ ਵੇਚਦੇ ਵੀ ਸੀਗੇ ਅੰਬ, ਕੋਈ ਵੇਚਦੇ ਸੀ?
ਹਾਂਜੀ, ਹਾਂਜੀ, ਵੇਚਦੇ ਸੀ।
ਕਿੱਥੇ ਜ਼ਿਆਦਾ ਵੇਚਣ, ਕਿਹੜੀ ਮੰਡੀ 'ਚ ਵੇਚਦੇ ਜ਼ਿਆਦਾ?
ਲੋਕਲ ਹਰਿਆਣੇ ਤਾਂ ਜੇ ਵਾਧੂ ਜਿੱਦਾਂ ਹੋਏ ਹੁੰਦੇ ਸੀਗੇ ਤਾਂ ਅੰਮ੍ਰਿਤਸਰ। ਅੰਮ੍ਰਿਤਸਰ।
ਉਦੋਂ ਸਾਧਨ ਕੀ ਹੁੰਦੇ, ਕਿ ਗੱਡਿਆਂ ਤੇ ਜਾਂਦੇ ਕਿ?
ਪਹਿਲਾਂ ਗੱਡਿਆਂ ਵਾਲਾ ਟਾਈਮ ਸਾਡੇ ਤੋਂ ਲੰਘ ਗਿਆ ਸੀ, ਫਿਰ ਟਰੱਕਾਂ ਤੇ ਹੀ।
ਅੱਛਾ, ਟਰੱਕਾਂ ਤੇ ਖੜਦੇ।
ਟਰੱਕਾਂ ਤੇ ਖੜਦੇ। ਗੱਡਿਆਂ ਵਾਲਾ ਪਹਿਲਾ ਟਾਈਮ ਸੀਗਾ, ਉਹਦੇ ਤੇ ਕਰਕੇ ਖੜਦੇ ਹੁੰਦੇ ਸੀ।
ਸੋ ਦੋਸਤੋ, ਆਪਾਂ ਦੇਖੋ, ਤੁਹਾਨੂੰ ਦੱਸਿਆ ਕਿ ਅੰਬਾਂ ਦੀ ਧਰਤੀ ਹਰਿਆਣਾ, ਭੁੰਗਾ ਬਲਾਕ, ਇੱਥੇ ਰੰਧਾਵਾ, ਮਹਿੰਦਰ ਸਿੰਘ ਰੰਧਾਵਾ ਜੀ ਨੇ ਵੀ ਇਹ ਜਿਹੜਾ ਅੰਬ ਸੀਗਾ, ਇੱਥੋਂ ਹੀ ਉਹ ਬਡ ਸਟਿੱਕ ਖੜੀ ਸੀਗੀ ਉੱਥੇ। ਸੋ ਹੁਣ ਮੈਂ ਅਗਲੇ ਤੁਹਾਨੂੰ ਐਪੀਸੋਡ 'ਚ ਜਿਹੜੀਆਂ ਇੱਥੇ ਦੀਆਂ ਬੈਸਟ ਵੈਰਾਈਟੀ ਆ, ਬੈਸਟ ਬਾਗ ਆ, ਉਹਨਾਂ ਬਾਰੇ ਜਾਣਕਾਰੀ ਦਊਂਗਾ। ਸੋ ਬਹੁਤ ਧੰਨਵਾਦ।